ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰਬਾਣੀ ਸੱਚੇ ਪਾਤਸ਼ਾਹ ਜੀ ਵੱਲੋਂ ਚਾਰ ਵਿਸਾਖ ਸ਼ਹਿਨਸ਼ਾਹੀ ਸੰਮਤ ਇੱਕ, ਜੈਨ ਮੰਦਰ ਜੰਮੂ, ਗ੍ਰੰਥ ਨੰਬਰ ਅਠਾਰਾਂ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ ਜੀ। ਪ੍ਰੇਮ ਪਿਆਰ ਪ੍ਰੀਤਮ ਮੁਹੱਬਤ ਸਭ ਨੇ ਲੈ ਕੇ ਜਾਣਾ ਪ੍ਰਸਾਦਿ, ਸੱਚ ਵਸਤ ਇੱਕ ਵਰਤਾਈਆ। ਤੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਸ ਹਰਬਾਣੀ ਰਾਹੀਂ ਇਹ ਸਿੱਖਿਆ ਦਿੱਤੀ ਹੈ ਕਿ ਜੇ ਅਸੀਂ ਸੱਚੇ ਪਾਤਸ਼ਾਹ ਜੀ ਦੇ ਦਵਾਰ ਤੇ ਜਾਂਦੇ ਹਾਂ ਤੇ ਉੱਥੋਂ ਸਾਨੂੰ ਪਰਮੇਸ਼ਰ ਜੀ ਜਿਹੜਾ ਉਹ ਕਿਹੜਾ ਪ੍ਰਸ਼ਾਦ ਲੈ ਕੇ ਜਾਣ ਵਾਸਤੇ ਕਹਿੰਦੇ ਆ? ਪ੍ਰੇਮ ਦਾ, ਪਿਆਰ ਦਾ, ਪ੍ਰੀਤਮ ਤੇ ਮੁਹੱਬਤ ਦਾ। ਤੇ ਉਹ ਜਿਹੜਾ ਪ੍ਰਸ਼ਾਦ ਆ, ਉਹ ਸੱਚੇ ਪਾਤਸ਼ਾਹ ਜੀ ਜਿਹੜੇ ਪਰਮੇਸ਼ਰ ਆ, ਉਹ ਆਪ ਵਰਤਾ ਰਿਹਾ ਹੈ। ਬਿਨ ਰਸਨਾ ਜਿਹਵਾ ਅੰਤਰ ਆਤਮ ਵੇਖਣਾ ਇੱਕ ਸਵਾਦ, ਅਣਡਿੱਠੜਾ ਆਪ ਚਖਾਈਆ। ਤੇ ਇਹ ਜਿਹੜਾ ਪ੍ਰਸ਼ਾਦ ਆ ਪ੍ਰੇਮ ਪਿਆਰ ਪ੍ਰੀਤਮ ਤੇ ਮੁਹੱਬਤ ਦਾ, ਇਹ ਪ੍ਰਸ਼ਾਦ ਜਿਹੜਾ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦੱਸਿਆ ਆ ਕਿ ਉਹ ਅਣਡਿੱਠੜਾ ਜੋ ਪਰਮੇਸ਼ਰ ਸਾਨੂੰ ਆਪ ਚਖਾ ਰਿਹਾ ਹੈ, ਤੇ ਉਹਦਾ ਸਵਾਦ ਜਿਹੜਾ ਆਪਾਂ ਕਿੱਦਾਂ ਚੱਖਣਾ ਆ? ਬਿਨ ਰਸਨਾ ਤੇ ਜਿਹਵਾ ਤੋਂ। ਇਹ ਜਿਹੜਾ ਪ੍ਰਸ਼ਾਦ ਆ, ਇਹ ਅੰਤਰ ਆਤਮ ਦਾ ਪ੍ਰਸ਼ਾਦ ਹੈ। ਆਤਮ ਰਾਮ ਸੁਣਨਾ ਧੁਨ ਅਨਾਦ ਸ਼ਬਦੀ ਰਾਗ ਅਲਾਈਆ। ਤੇ ਉਸ ਪਰਮੇਸ਼ਰ ਦਾ ਨਾਦ ਹੀ ਸੁਣਨਾ ਆ, ਜਿਹੜਾ ਪਰਮੇਸ਼ਰ ਦਾ ਨਾਦ ਹੈ ਜਿਹੜਾ ਸਾਡੇ ਅੰਦਰ ਚੱਲਦਾ ਹੈ, ਅਗੰਮੀ ਨਾਦ, ਕਿ ਤੂੰ ਮੇਰਾ ਮੈਂ ਤੇਰਾ ਦਾ। ਹੰਸ ਬਣ ਕੇ ਜਾਣਾ ਬੁੱਧੀ ਕਾਗ ਸਰ ਸਰੋਵਰ ਇਸ਼ਨਾਨ ਇੱਕ ਕਰਾਈਆ। ਤੇ ਇਹ ਪ੍ਰਸ਼ਾਦ ਲੈ ਕੇ ਜਾਣ ਤੋਂ ਬਾਅਦ ਅਸੀਂ ਕਿੱਦਾਂ ਹੋ ਜਾਣਾ ਆ? ਹੰਸ ਬਣ ਜਾਣਾ ਹੈ। ਤੇ ਸਾਡੀ ਬੁੱਧੀ ਜਿਹੜੀ ਹੈ ਕਾਗਾਂ ਤੋਂ ਹੰਸ ਬਣਨੀ ਹੈ ਕਿ ਇਹ ਸਰ ਸਰੋਵਰ ਜਿਹੜਾ ਪਰਮੇਸ਼ਰ ਦਾ ਜਿਹੜਾ ਹੈ, ਜਿਹਦੇ ਵਿੱਚ ਆਪਾਂ ਇਸ਼ਨਾਨ ਕਰਕੇ ਜਿਹੜਾ ਦੁਈ ਦਵੈਤ ਆ, ਵਿਕਾਰਾਂ ਦੀ ਮੈਲ ਜਿਹੜੀ ਆ, ਇਹਦੇ ਤੋਂ ਆਪਾਂ ਰਹਿਤ ਹੋਣਾ ਹੈ। ਦੁਰਮਤ ਮੈਲ ਧੋ ਕੇ ਜਾਣਾ ਦਾਗ ਜੋ ਜਨ ਆਏ ਚਾਈਂ ਚਾਈਂ। ਤੇ ਉਹ ਪਰਮੇਸ਼ਰ ਦੇ ਕੋਲ ਜਿਹੜੇ ਚਾਈਂ ਚਾਈਂ ਆਉਂਦੇ ਆ, ਉਹਨਾਂ ਸਾਰਿਆਂ ਨੂੰ ਮਹਾਰਾਜ ਨੇ ਕਿਹਾ ਹੈ ਕਿ ਤੁਸੀਂ ਇਹ ਜਿਹੜੀ ਆਪਣੀ ਦੁਰਮਤ ਮੈਲ ਜਿਹੜੀ ਆ, ਪਰਮੇਸ਼ਰ ਦਾ ਜਿਹੜਾ ਸਰ ਸਰੋਵਰ ਆ, ਇਹਦੇ 'ਚ ਇਸ਼ਨਾਨ ਕਰਕੇ ਇਹਨੂੰ ਧੋ ਕੇ ਜਾਣਾ ਹੈ।
ਵੇਖੋ ਸਮੇਲਣ ਹੋਵੇ ਸੰਤ ਸਾਧ, ਸਾਧਨਾ ਸਭ ਦੀ ਰਹੇ ਕਰਾਈਆ। ਤੇ ਚਾਰ ਵਰਨ ਅਠਾਰਾਂ ਵਰਨ ਛਤਰੀ ਬ੍ਰਾਹਮਣ ਸ਼ੂਦਰ ਵੈਸ਼, ਇੱਕੋ ਸੱਤ ਆਏ ਆਵਾਜ਼, ਅਸਤ ਰਹਿਣ ਕੋਈ ਨਾ ਪਾਈਆ। ਤੇ ਪਰਮੇਸ਼ਰ ਜੀ ਕਹਿੰਦੇ ਹਨ ਕਿ ਜਿਹੜਾ ਇਹ ਸਾਧਾਂ ਸੰਤਾਂ ਦਾ ਸੰਮੇਲਨ ਹੋ ਰਿਹਾ ਹੈ, ਇਹਦੇ ਵਿੱਚ ਵੀ ਸਾਨੂੰ ਇਹੋ ਹੀ ਆਪਾਂ ਸਿੱਖਿਆ ਦਿੱਤੀ ਜਾ ਰਹੀ ਹੈ ਕਿ ਜਿਹੜੇ ਸਾਡੇ ਆਪਸ ਵਿੱਚ ਚਾਰ ਵਰਨਾਂ ਦੇ ਜਾਂ ਛਤਰੀ, ਸ਼ੂਦਰ, ਵੈਸ਼, ਬ੍ਰਾਹਮਣ ਜਿਹੜੇ ਆਪਸ ਵਿੱਚ ਹੈਗੇ ਆ, ਉਹਨਾਂ ਦੀ ਵੀ ਆਵਾਜ਼ ਜਿਹੜੀ ਇੱਕੋ ਹੀ ਹੋਣੀ ਚਾਹੀਦੀ ਆ, ਸੱਚ ਦੀ ਆਵਾਜ਼, ਸੱਤ ਦੀ ਆਵਾਜ਼, ਤੇ ਜਿਹਦੇ ਵਿੱਚ ਅਸੱਤ ਜਿਹੜਾ ਉਹ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਸੱਚ ਦੁਆਰੇ ਕਾਇਆ ਮੰਦਰ ਡੂੰਘੀ ਕੰਦਰ, ਪਰਦਾ ਚੁੱਕੇ ਖੋਲ ਕੇ ਜਾਣਾ ਰਾਜ, ਦੂਈ ਦਵੈਤੀ ਸੰਗ ਨਾ ਕੋਈ ਰਖਾਈਆ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਸਾਡੇ ਮਨ ਦੇ ਜਿਹੜੇ ਭਰਮ ਭੁਲੇਖੇ ਆ, ਉਹ ਆਪਾਂ ਸਾਰੇ ਹੀ ਕੱਢ ਕੇ ਜਾਣਾ ਆ, ਤੇ ਸਾਰੇ ਜਿਹੜੇ ਆਪਾਂ ਦੂਈ ਦਵੈਤ ਦੇ ਜਿਹੜੇ ਆਪਸ ਵਿੱਚ ਭੇਦ ਭਾਵ ਆ, ਉਹਨਾਂ ਨੂੰ ਆਪਾਂ ਖਤਮ ਕਰਕੇ ਜਾਣਾ। ਸਾਚੀ ਪੂਜਾ ਸਾਚਾ ਮੰਤਰ, ਅੰਤਰ ਸਿੱਖ ਕੇ ਜਾਣਾ ਇੱਕ ਨਮਾਜ਼, ਸਜਦਾ ਇੱਕੋ ਇੱਕ ਦਰੜਾਈਆ। ਤੇ ਸਾਰੇ ਹੀ ਸੰਤ ਸੰਮੇਲਨ 'ਚ ਜਿੰਨੇ ਵੀ ਸਾਧ ਸਾਰੇ ਸੰਤ ਜਨ ਇਕੱਠੇ ਹੋਏ ਹਨ, ਉਹਨਾਂ ਨੇ ਇਹੋ ਹੀ ਮੰਤਰ ਸਿੱਖ ਕੇ ਜਾਣਾ ਆ ਕਿ ਪਰਮੇਸ਼ਰ ਇੱਕ ਵਾ ਤੇ ਇੱਕ ਦਾ ਹੀ ਸਜਦਾ ਕਰਨਾ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਤ ਪ੍ਰਸਾਦ ਇੱਕ ਸਮਝਾਈਆ। ਤੇ ਪਰਮੇਸ਼ਰ ਜਿਹੜਾ ਜੋਤ ਸਰੂਪ ਆ ਤੇ ਜੋਤੀਆਂ ਦਾ ਮਾਲਕ ਹੈ, ਤੇ ਉਸ ਦਾ ਪ੍ਰਸ਼ਾਦ ਵੀ ਜਿਹੜਾ ਉਹ ਇੱਕ ਹੈ। ਇਹਦਾ ਹੀ ਸਾਨੂੰ ਉਹ ਭੇਦ ਸਮਝਾ ਕੇ ਜਾਂਦੇ ਆ ਕਿ ਸੱਤ ਦਾ ਪ੍ਰਸ਼ਾਦ ਖਾਣਾ ਆਪਾਂ। ਸੱਚ ਪ੍ਰਸ਼ਾਦ ਨਾਮ ਰਸ, ਹਰ ਕਰਤਾ ਆਪ ਜਣਾਈਐ। ਤੇ ਸੱਚ ਪ੍ਰਸ਼ਾਦ ਕੀ ਹੈ? ਨਾਮ ਦਾ ਰਸ ਆ, ਪਰਮੇਸ਼ਰ ਦੀ ਉਸਤਤ ਆ, ਪਰਮੇਸ਼ਰ ਦੀ ਜਿਹੜੀ ਬ੍ਰਹਮ ਮੱਤ ਆ ਜਿਹੜੀ ਆਪਾਂ ਲੈਣੀ ਆ, ਤੇ ਉਹੀ ਨਾਮ ਰਸ ਆ ਪਰਮੇਸ਼ਰ ਦਾ। ਤੇ ਉਹ ਪਰਮੇਸ਼ਰ ਸਾਨੂੰ ਆਪ ਦੱਸ ਰਹੇ ਆ, ਆਪ ਜਣਾਈ ਕਰਾ ਰਹੇ ਆ। ਮਨ ਵਾਸਨਾ ਹੋਵੇ ਵਸ, ਖਾਧਿਆਂ ਤ੍ਰਿਸ਼ਨਾ ਦੇ ਗਵਾਈਆ। ਤੇ ਇਹ ਸੱਚ ਦਾ ਪ੍ਰਸ਼ਾਦ ਖਾਣ ਦੇ ਨਾਲ ਸਾਡੀਆਂ ਜਿਹੜੀਆਂ ਤ੍ਰਿਸ਼ਨਾਵਾਂ ਆ ਉਹ ਖਤਮ ਹੋ ਜਾਂਦੀਆਂ, ਤੇ ਸਾਡਾ ਮਨ ਜਿਹੜਾ ਹੈਗਾ ਆ ਵਾਸਨਾਵਾਂ ਤੋਂ ਆਪਣੇ ਵਸ ਵਿੱਚ ਆ ਜਾਂਦਾ ਆ। ਹਕੀਕਤ ਵਿੱਚੋਂ ਲੇਖਾ ਦੇਵੇ ਹੱਕ, ਭੇਵ ਅਭੇਦਾ ਇੱਕ ਜਣਾਈਆ। ਤੇ ਉਹ ਸਾਨੂੰ ਸਾਰੇ ਭੇਦ ਜਿਹੜੇ ਆ ਉਹਦੇ ਪਰਮੇਸ਼ਰ ਦੇ ਜਿਹੜੇ ਆ ਉਹ ਸਾਰੇ ਸਾਨੂੰ ਜਦੋਂ ਸੱਚ ਦਾ ਨਾਮ, ਸੱਚ ਦਾ ਪ੍ਰਸ਼ਾਦ ਆਪਾਂ ਲੈ ਲੈਂਦੇ ਹਾਂ, ਆਤਮਾ ਤੇ ਪਰਮਾਤਮਾ ਦਾ ਮੇਲ ਕਰ ਦਿੰਦੇ ਹਾਂ, ਤੇ ਉਹ ਸਾਰੇ ਭੇਦ ਸਾਨੂੰ ਪਰਮੇਸ਼ਰ ਹੀ ਸਾਨੂੰ ਉਹਦੀ ਜਣਾਈ ਕਰਾਉਂਦਾ। ਜਿਸ ਨੂੰ ਜੰਗਲ ਜੂਹ ਉਜਾੜ ਪਹਾੜ, ਡੂੰਘੀ ਕੰਦਰ ਸ਼ਿਵ ਦਵਾਲੇ, ਮਠ ਮੰਦਰ ਮਸਜਿਦ ਰਹੇ ਲੱਭ, ਸੋ ਕਾਇਆ ਅੰਦਰ ਬੈਠਾ ਸੋਭਾ ਪਾਈਆ। ਤੇ ਜਿਸ ਨੂੰ ਆਪਾਂ ਸਾਧ ਸੰਤ ਸਾਰੇ ਮਿਲ ਕੇ ਜਿਹੜੇ ਜਿਨ੍ਹਾਂ ਨੇ ਵੀ ਮਹਾਰਾਜ ਦੀ ਉਸਤਤ ਵਿੱਚ ਬੈਠੇ, ਉਹਨਾਂ ਨੇ ਇਹ ਭੇਦ ਖੋਲ੍ਹਿਆ ਕਿ ਆਪਾਂ ਉਹਨਾਂ ਨੂੰ ਜੰਗਲਾਂ, ਜੂਹਾਂ, ਉਜਾੜਾਂ, ਪਹਾੜਾਂ ਦੇ ਵਿੱਚ ਬੜੀ ਬੜੀ ਭਗਤੀ ਕਰਕੇ ਲੱਭਦੇ ਰਹੇ ਹਾਂ, ਤੇ ਸ਼ਿਵ ਦਮਾਲੇ ਮੱਠਾਂ 'ਚ ਵੀ ਲੱਭਦੇ ਰਹੇ ਹਾਂ, ਮਸਜਿਦਾਂ 'ਚ ਵੀ ਲੱਭਦੇ ਹਾਂ, ਪਰ ਉਹ ਸਾਰਿਆਂ ਨੇ ਸਾਨੂੰ ਇਹ ਸਿੱਖਿਆ ਦਿੱਤੀ ਆ ਕਿ ਪਰਮੇਸ਼ਰ ਜਿਹੜਾ ਉਹ ਸਾਡੇ ਕਾਇਆਂ ਦੇ ਅੰਦਰ ਹੀ ਸੋਭਾ ਪਾ ਕੇ ਬੈਠਾ ਹੈ, ਸਾਡੀ ਆਤਮਾ ਦੇ ਉੱਤੇ ਉਸਦੀ ਉਸ ਦਾ ਵਾਸ ਆ। ਇਹ ਜਿਹੜਾ ਭੇਦ ਆ ਸਾਰਿਆਂ ਨੂੰ ਸਮਝ ਆ ਜਾਣਾ ਚਾਹੀਦਾ। ਜਿਸ ਨੂੰ ਜੰਗਲ ਜੂ ਉਜਾੜ ਪਹਾੜ ਡੂੰਘੀ ਕੰਦਰ ਸ਼ਿਵ ਦਵਾਲੇ, ਮਠ ਮੰਦਰ ਮਸਜਿਦ ਰਹੇ ਲੱਭ, ਸੋ ਕਾਇਆ ਅੰਦਰ ਬੈਠਾ ਸੋਭਾ ਪਾਈਆ।
ਆਏ ਸੱਜਣੋ ਆਪਣੀ ਖੋਲ੍ਹ ਕੇ ਜਾਇਓ ਅੱਖ, ਨਿਰਗੁਣ ਰੂਪ ਤੱਕਣਾ ਪ੍ਰਤੱਖ, ਜਿਹੜਾ ਤੁਹਾਥੋਂ ਨਹੀਂ ਵੱਖ, ਆਤਮ ਪਰਮਾਤਮ ਇੱਕੋ ਰੂਪ ਵਿਖਾਈਆ। ਤੇ ਜਿਹੜੇ ਪਰਮੇਸ਼ਰ ਸਾਨੂੰ ਸਿੱਖਿਆ ਦਿੰਦੇ ਆ ਕਿ ਸੱਜਣੋ ਜੇ ਆਏ ਹੋ ਤੇ ਆਪਣੀ ਜਿਹੜੀ ਅੱਖ, ਜਿਹੜੀ ਤੀਸਰਾ ਨੇਤਰ, ਆਪਣਾ ਗਿਆਨ ਵਾਲੀ ਅੱਖ ਜਿਹੜੀ ਉਹਨੂੰ ਖੋਲ੍ਹ ਕੇ ਜਾਇਓ। ਤੇ ਜਿਹੜਾ ਪਰਮੇਸ਼ਰ ਆ ਉਹਨੂੰ ਆਪਾਂ ਕੀ ਆ ਨਿਰਗੁਣ ਸਰੂਪ ਵਿੱਚ ਤੱਕਣਾ ਆ। ਤੇ ਉਹ ਪਰਮੇਸ਼ਰ ਜਿਹੜਾ ਸਾਡੇ ਤੋਂ ਵੱਖ ਨਹੀਂ ਹੈ, ਕਿਉਂਕਿ ਆਤਮਾ ਤੇ ਪਰਮਾਤਮਾ ਦਾ ਜਦੋਂ ਮੇਲ ਹੋ ਜਾਂਦਾ ਹੈ ਤੇ ਫਿਰ ਉਹ ਦੋਨਾਂ ਦੇ ਵਿੱਚ ਕੋਈ ਵੀ ਭੇਦ ਨਹੀਂ ਰਹਿੰਦਾ। ਜੋ ਸੀਤ ਪ੍ਰਸਾਦ ਦੇਵੇ ਹੱਸ ਹੱਸ, ਮਨ ਵਾਸਨਾ ਦੌੜੇ ਦੌੜੇ ਦਹਿ ਦਿਸ਼ਾ ਨਾ ਉੱਠ ਉੱਠ, ਹਰ ਜਨ ਸਾਚੇ ਕਰ ਇਕੱਠ, ਅੰਮ੍ਰਿਤ ਮੇਘ ਇੱਕ ਵਰਸਾਈਆ। ਤੇ ਪਰਮੇਸ਼ਰ ਜਿਹੜਾ ਪਰਮਾਤਮਾ ਸਾਨੂੰ ਉਹ ਵਾਲਾ ਪ੍ਰਸ਼ਾਦ ਜਿਹੜਾ ਸੱਚ ਦਾ ਪ੍ਰਸ਼ਾਦ ਜਿਹੜਾ ਉਹ ਸਾਨੂੰ ਖੁਸ਼ ਹੋ ਕੇ ਦੇ ਰਿਹਾ, ਹੱਸ ਹੱਸ ਕੇ ਦੇ ਰਿਹਾ, ਜਿਹਦੇ ਨਾਲ ਸਾਡੀਆਂ ਜਿਹੜੀਆਂ ਮਨ ਦੀਆਂ ਵਾਸਨਾਵਾਂ ਆ ਉਹ ਜਿਹੜੀਆਂ ਦਹਿ ਦਿਸ਼ਾ 'ਚ ਨਹੀਂ ਉੱਠ ਉੱਠ ਕੇ ਨੱਸਦੀਆਂ, ਉਹਨਾਂ 'ਤੇ ਸਾਡਾ ਕੰਟਰੋਲ ਹੋ ਜਾਂਦਾ ਆ। ਤੇ ਇਹ ਸਾਰਾ ਜਿਹੜਾ ਹਰਜਨ ਆ, ਪਰਮੇਸ਼ਰ ਨੂੰ ਮੰਨਣ ਵਾਲੇ ਜਨ ਭਗਤ ਆ, ਉਹ ਇਕੱਠੇ ਹੋ ਕੇ ਹਰ ਜਨ ਸਾਚੇ ਕਰ ਇਕੱਠ, ਉਹਨਾਂ ਨੂੰ ਇਕੱਠੇ ਕਰਕੇ ਪਰਮੇਸ਼ਰ ਉਹਨਾਂ ਦੇ ਉੱਤੇ ਜਿਹੜੀ ਆ ਸੋਝੀ ਆਉਂਦੀ ਆ, ਉਹਨਾਂ ਨੂੰ ਆਤਮ ਗਿਆਨ ਆ ਜਾਂਦਾ ਤੇ ਉਹਨਾਂ 'ਤੇ ਅੰਮ੍ਰਿਤ ਦੀ ਮੇਘ ਦੀ ਬਾਰਿਸ਼ ਕਰਵਾਉਂਦੇ ਆ। ਨਾੜੀ ਨਾੜੀ ਨਾ ਉਬਲੇ ਰਤ, ਸਭ ਨੂੰ ਆਵੇ ਬ੍ਰਹਮ ਮਤ, ਧੀਰਜ ਦੇਵੇ ਸੰਤੋਖ ਸਤ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾ ਕੋਈ ਹਲਕਾਈਆ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਉਹ ਜਿਹੜਾ ਪਰਮੇਸ਼ਰ ਦਾ ਆਪਾਂ ਪ੍ਰਸ਼ਾਦ ਲੈਂਦੇ ਹਾਂ, ਜਿਹੜਾ ਸੀਤ ਪ੍ਰਸ਼ਾਦ ਜਿਹੜਾ ਉਸਨੇ ਸਾਨੂੰ ਹੱਸ ਹੱਸ ਕੇ ਦਿੱਤਾ ਹੁੰਦਾ, ਉਸ ਦਾ ਸਾਡੇ 'ਤੇ ਕੀ ਅਸਰ ਆਉਂਦਾ ਹੈ ਕਿ ਸਾਡੇ 'ਤੇ ਅੰਮ੍ਰਿਤ ਮੇਘ ਦੀ ਵਰਸ਼ਾ ਹੋ ਜਾਂਦੀ ਹੈ। ਤੇ ਜਿਹੜੀ ਸਾਡੀ ਨਾੜੀ ਨਾੜੀ ਹਮੇਸ਼ਾ ਹੀ ਆਪਾਂ ਗੁੱਸੇ ਵਿੱਚ ਬੜੇ ਮਤਲਬ ਉਬਾਲੇ ਖਾਂਦੇ ਰਹਿੰਦੇ ਹਾਂ, ਉਹਦੇ ਨਾਲ ਉਸ ਤੋਂ ਆਪਾਂ ਕੀ ਹੋ ਜਾਂਦੇ ਹਾਂ, ਠੰਡੇ ਸੀਤ ਹੋ ਜਾਂਦੇ ਹਾਂ, ਕਿਉਂਕਿ ਸੀਤ ਪ੍ਰਸ਼ਾਦ ਆਪਾਂ ਖਾ ਲੈਂਦੇ ਹਾਂ ਤੇ ਸਾਡੀ ਜਿਹੜੀ ਨਾੜੀ ਨਾੜੀ 'ਚ ਮਤਲਬ ਰਤ ਉਬਲਦੀ ਉਹ ਵੀ ਸ਼ਾਂਤ ਹੋ ਜਾਂਦੀ ਆ। ਇਹੀ ਪਰਮੇਸ਼ਰ ਦੀ ਮੱਤ ਆ ਕਿ ਸਾਨੂੰ ਧੀਰਜ, ਸੰਤੋਖ ਤੇ ਸੱਤ ਸੱਚ ਦਾ ਸਾਥ ਦੇਣਾ ਸੀ, ਤੇ ਜਿਹਦੇ ਨਾਲ ਜਿਹੜਾ ਸਾਡਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ ਉਹਦੇ ਵਿੱਚ ਅਸੀਂ ਜਿਹੜੇ ਭਟਕਦੇ ਫਿਰਦੇ ਹਾਂ ਉਹਦੇ ਤੋਂ ਆਪਾਂ ਰਹਿਤ ਹੋ ਜਾਂਦੇ ਹਾਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਪ੍ਰਸ਼ਾਦ ਸਭ ਦੀ ਝੋਲੀ ਦੇ ਭਰਾਈਆ। ਤੇ ਉਹ ਪਰਮੇਸ਼ਰ ਪਰਮਾਤਮਾ ਦੀ ਜਿਸ ਦੇ ਉੱਤੇ ਨਿਗਾਹ ਹੋ ਜਾਂਦੀ, ਕਿਰਪਾ ਹੋ ਜਾਂਦੀ ਹੈ, ਤੇ ਉਸ ਦੀ ਝੋਲੀ ਦੇ ਵਿੱਚ ਉਹ ਸੱਚ ਦਾ ਪ੍ਰਸ਼ਾਦ ਜਿਹੜਾ ਉਹ ਪੈ ਜਾਂਦਾ। ਸੱਚ ਪ੍ਰਸ਼ਾਦ ਜਾ ਕੇ ਪਾਉਣਾ ਝੋਲੀ, ਅੰਤਰ ਆਤਮ ਆਪਣੀ ਡਾਹੀਆ। ਕਿ ਸੱਚ ਦਾ ਪ੍ਰਸ਼ਾਦ ਆਪਾਂ ਜਿਹੜੀ ਆਪਣੀ ਅੰਤਰ ਆਤਮਾ ਨੂੰ ਪਵਿੱਤਰ ਕਰਕੇ ਉਹਦੀ ਝੋਲੀ ਡਾਹ ਕੇ ਉਹਦੇ 'ਚ ਪਾਉਣਾ ਆ। ਤੂੰ ਮੇਰਾ ਮੈਂ ਤੇਰਾ ਸਾਰੇ ਸਿੱਖ ਕੇ ਜਾਇਓ ਬੋਲੀ, ਦੂਜਾ ਨਜ਼ਰ ਕੋਈ ਨਾ ਆਈਆ। ਤੇ ਅਸੀਂ ਪਰਮੇਸ਼ਰ ਦੇ ਪਤੋਂ ਇਹ ਪ੍ਰਸ਼ਾਦ ਲੈ ਕੇ ਆਪਣੀ ਝੋਲੀ ਡਾਹ ਕੇ, ਅੰਤਰ ਆਤਮ ਝੋਲੀ ਡਾਹ ਕੇ ਆਪਾਂ ਪ੍ਰਸ਼ਾਦ ਜਿਹੜਾ ਲੈਣਾ, ਉਹਦੇ ਵਿੱਚ ਆਪਾਂ ਪਰਮੇਸ਼ਰ ਨਾਲ ਇਹ ਵੀ ਪ੍ਰੋਮਿਸ ਕਰਨਾ ਆ ਕਿ ਤੂੰ ਮੇਰਾ ਤੇ ਮੈਂ ਤੇਰਾ ਆ। ਇਹੋ ਹੀ ਬੋਲੀ ਆਪਾਂ ਸਿੱਖ ਕੇ ਜਾਣੀ ਆ, ਸਾਨੂੰ ਹੋਰ ਕੋਈ ਦੂਈ ਦਵੈਤ ਭੇਦ ਭਾਵ ਹੋਰ ਦੂਜਾ ਕੋਈ ਨਜ਼ਰ ਨਹੀਂ ਆਉਣਾ ਚਾਹੀਦਾ। ਆਪਣੀ ਵਸਤਨ ਡਿਠੜੀ ਅੱਜ ਤੱਕ ਕਿਸੇ ਨਾ ਤੋਲੀ।
ਕਰ ਨਾਮ ਤਰਾਜੂ ਕੰਡਾ ਨਾ ਕੋਈ ਉਠਾਈਐ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਜਿਹੜੇ ਦੁਨਿਆਵੀ ਲੋਕ ਆ, ਇਹਨਾਂ ਨੇ ਆਪਣੀ ਕਦੇ ਵੀ ਪਰਮੇਸ਼ਰ ਦੇ ਨਾਲ ਆਪਣੀ ਪ੍ਰੀਤੀ ਦਾ, ਕਦੇ ਨਾਮ ਦਾ ਕਦੇ ਵੀ ਤੋਲ ਮੇਲ ਨਹੀਂ ਕੀਤਾ, ਨਾ ਹੀ ਕਦੀ ਵੇਖਿਆ ਵੀ ਮੈਂ ਪਰਮੇਸ਼ਰ ਨੂੰ ਕਿੰਨੀ ਪ੍ਰੀਤ ਕਰਦਾ, ਮੈਂ ਕਿੰਨੀ ਉਹਦੀ ਸਿੱਖਿਆ ਤੇ ਚੱਲਦਾ ਵਾਂ, ਕਿੰਨਾ ਉਹਨੂੰ ਮੈਂ ਮੰਨ ਰਿਹਾ ਵਾਂ। ਮੰਨਣਾ ਮੀਨਸ ਉਹਦੀ ਜਿਹੜੀ ਬ੍ਰਹਮਤ ਆ, ਉਹ ਕਿੰਨੀ ਮੇਰੇ ਤੇ ਨਜ਼ਰ ਆ ਰਹੀ ਆ। ਚਾਰ ਕੁੰਟ ਦੈ ਦਿਸ਼ਾ ਜਾਤ ਪਾਤ ਊਚ ਨੀਚ ਸ਼ਰਾ ਸ਼ਰੀਅਤ ਵੇਖੇ ਵੇਖੋ ਪੈਂਦੀ ਰੌਲੀ, ਹਕੀਕਤ ਹੱਕ ਨਾ ਕੋਈ ਸਮਝਾਈਐ। ਤੇ ਚਾਰੇ ਪਾਸੇ ਜਿਹੜੀ ਹੈ ਊਚ ਨੀਚ ਜਾਤ ਪਾਤ ਦੀ, ਸ਼ਰ੍ਹਾ ਦੀ, ਸ਼ਰੀਅਤ ਦੀ, ਲੜਾਈ ਝਗੜੇ ਦੀ ਜਿਹੜੀ ਉਹ ਰੌਲੀ ਬਸ ਨਜ਼ਰ ਆ ਰਹੀ ਹੈ, ਪਰ ਅਸਲ ਵਿੱਚ ਕਿਸੇ ਨੂੰ ਕੁਛ ਵੀ ਸਮਝ ਨਹੀਂ ਆ ਰਿਹਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਤ ਪ੍ਰਸਾਦ ਦਾ ਸਾਚਾ ਹਿੱਸਾ ਜਨ ਭਗਤਾਂ ਵੰਡ ਵੰਡਾਈਆ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਸੱਚ ਪ੍ਰਸਾਦ ਦਾ ਜਿਹੜਾ ਹਿੱਸਾ ਆ, ਪਰਮੇਸ਼ਰ ਦੇ ਜਨ ਭਗਤ ਆ ਜਿਹੜੇ ਉਹਨੂੰ ਮੰਨਣ ਵਾਲੇ, ਜਿਹੜੀ ਉਹਦੀ ਰਹਿਮਤ 'ਚ ਰਹਿੰਦੇ ਆ, ਉਹਦੀ ਉਸਤਤ ਵਿੱਚ ਰਹਿੰਦੇ ਆ, ਉਹਦੀ ਕਿਰਪਾ 'ਚ ਰਹਿੰਦੇ ਆ, ਉਹਦੇ ਚਰਨਾਂ ਵਿੱਚ ਆਪਣੇ ਓਟ ਆਸਰੇ 'ਚ ਰਹਿੰਦੇ ਆ, ਇਹ ਸੱਚ ਦਾ ਪ੍ਰਸ਼ਾਦ ਜਿਹੜਾ ਉਹਨਾਂ ਦੇ ਹਿੱਸੇ ਹੀ ਆਉਂਦਾ। ਜਿਹੜੇ ਇੱਧਰ ਉੱਧਰ ਊਚ ਨੀਚ ਜਾਤ ਪਾਤ ਦੇ ਸ਼ਰੀਅਤ ਦੇ ਰੌਲੇ 'ਚ ਰਹਿੰਦੇ ਆ, ਉਹਨਾਂ ਦੇ ਹਿੱਸੇ ਵਿੱਚ ਇਹ ਸਾਰਾ ਕੁਛ ਨਹੀਂ ਹੁੰਦਾ। ਸਤ ਪ੍ਰਸਾਦ ਕਹੇ ਮੈਂ ਮਿਲਣਾ ਵਿਸਾਖ ਚਾਰ, ਸਤ ਸੁਹੰਜਣੀ ਦਿਆਂ ਵਡਿਆਈ ਆ। ਤੇ ਸੱਚੇ ਪਾਤਸ਼ਾਹ ਜੀ ਨੇ ਚਾਰ ਵਿਸਾਖ ਨੂੰ ਇਹ ਲਿਖਤ ਕਰਵਾਈ ਹੈ, ਜਿਸ ਵਿੱਚ ਉਹਨੇ ਸਤ ਪ੍ਰਸਾਦ ਦੀ ਵਡਿਆਈ ਕੀਤੀ ਹੈ ਕਿ ਇਹ ਜਿਹੜੀ ਸੱਤ ਸੁਹੰਜਣੀ ਦਿਆਂ ਵਡਿਆਈ ਹੈ। ਤੇ ਇਹ ਸੱਚੇ ਪ੍ਰਸਾਦ ਨੂੰ ਸੱਚੇ ਪਾਤਸ਼ਾਹ ਜੀ ਨੇ ਬਹੁਤ ਵਡਿਆਈ ਦਿੱਤੀ, ਮਾਣ ਦਿੱਤਾ। ਫਿਰਦਾ ਫਿਰਦਾ ਚੱਲਦਾ ਚੱਲਦਾ ਆ ਗਿਆ ਜੰਮੂ ਦੇ ਵਿਚਕਾਰ, ਜਮ੍ਹਾਂ ਕੀਤੇ ਸੰਤ ਭਗਤ ਇਕੱਠ ਇੱਕ ਵਿਖਾਈਆ। ਤੇ ਉਹ ਪਰਮੇਸ਼ਰ ਨੇ ਕਿਹਾ ਕਿ ਮੈਂ ਚੱਲਦਾ ਫਿਰਦਾ ਜੰਮੂ ਦੇ ਵਿਚਕਾਰ ਆ ਗਿਆ ਤੇ ਉੱਥੇ ਆ ਕੇ ਮੈਂ ਸੰਤਾਂ ਭਗਤਾਂ ਦਾ ਇੱਕ ਜਿਹੜਾ ਇਕੱਠ ਕੀਤਾ ਹੈ। ਝੂਠੀ ਕਿਰਿਆ ਮਾਇਆ ਮਮਤਾ ਹਉਮੈ ਹੰਗਤਾ ਗੜ੍ਹ ਤੋੜ ਦਿਓ ਹੰਕਾਰ, ਨਿਵਣ ਸੋ ਅੱਖਰ ਇੱਕੋ ਨਜ਼ਰੀ ਆਈਆ। ਤੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਹੈ ਕਿ ਜਿੰਨੀ ਵੀ ਇਹ ਝੂਠੀਆਂ ਕਿਰਿਆਵਾਂ ਆ, ਵਿਕਾਰ ਆ, ਮਾਇਆ ਮਮਤਾ ਹਉਮੈ ਆ, ਸਾਰਾ ਕੁਛ ਆਪਾਂ ਜਿਹੜਾ ਆਪਣੇ ਚੋਂ ਗਵਾਉਣਾ ਆ ਤੇ ਨੀਵੇਂ ਹੋ ਕੇ ਸਾਰਿਆਂ ਨੂੰ ਪਰਮੇਸ਼ਰ ਦੇ ਇੱਕੋ ਹੀ ਜਨ ਭਗਤ, ਇੱਕੋ ਹੀ ਮਾਨੁਸ਼ ਨਜ਼ਰ ਆਉਣੇ ਚਾਹੀਦੇ ਇੱਕ ਦੂਜੇ ਨੂੰ। ਸਾਰੇ ਇੱਕ ਦੂਜੇ ਨੂੰ ਸਮਝੋ ਤੂੰ ਮੇਰਾ ਮੈਂ ਤੇਰਾ ਯਾਰ, ਦੂਜਾ ਨਜ਼ਰ ਕੋਈ ਨਾ ਆਈਆ। ਤੇ ਸੱਚੇ ਪਾਤਸ਼ਾਹ ਜੀ ਨੇ ਕਿਹਾ ਸਿਰਫ ਸਾਰਾ ਕੁਛ ਆਪਣੇ ਚੋਂ ਗਵਾ ਕੇ, ਹਉਮੈ ਹੰਕਾਰ ਜਿਹੜੇ ਗਵਾ ਕੇ ਸਾਰਿਆਂ ਨੂੰ ਪਰਮੇਸ਼ਰ ਦੇ ਭਗਤਾਂ ਨੂੰ, ਜਨ ਭਗਤਾਂ ਨੂੰ, ਪਰਮੇਸ਼ਰ ਦੇ ਜਿਹੜੇ ਮਤਲਬ ਪੈਦਾ ਕੀਤੇ ਇਨਸਾਨ ਆ, ਸਾਰਿਆਂ ਨੂੰ ਆਪਾਂ ਕੀ ਸਮਝਣਾ, ਇੱਕ ਸਮਝਣਾ ਆ ਤੇ ਉਹਨਾਂ ਨੂੰ ਆਪਣੇ ਯਾਰ ਸਮਝਣਾ, ਮਿੱਤਰ ਪਿਆਰੇ ਸਮਝਣਾ ਤੇ ਦੂਜਾ ਦੂਈ ਦਵੈਤ ਸਾਡੇ 'ਚ ਕੋਈ ਨਜ਼ਰ ਨਹੀਂ ਆਉਣੀ ਚਾਹੀਦੀ।
ਇਸ ਸੰਮੇਲਨ ਅੰਦਰ ਸਭ ਨੂੰ ਕਰਕੇ ਜਾਣਾ ਖਬਰਦਾਰ, ਬੇਖਬਰਾਂ ਖਬਰ ਦੇਣੀ ਸੁਣਾਈਆ। ਤੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਹੈ ਕਿ ਅਸੀਂ ਆਪਸ ਵਿੱਚ ਭਿੰਨ ਭੇਦ ਬਹੁਤ ਕਰਦੇ ਹਾਂ, ਪਰ ਉਹਨਾਂ ਨੇ ਇਹ ਸੰਮੇਲਨ ਵੀ ਕਰਵਾਏ ਨੇ ਜਿਹਦੇ ਵਿੱਚ ਸਾਰੇ ਤਰ੍ਹਾਂ ਦੀ ਦੁਨੀਆ ਦੇ ਸਾਰੇ ਤਰ੍ਹਾਂ ਦੇ ਲੋਕ, ਜਨ ਭਗਤ, ਸਾਧ ਸੰਤ ਜਿਹੜੇ ਇਕੱਠੇ ਹੁੰਦੇ ਸੀ, ਜੈਨੀ, ਪਾਰਸੀ, ਬੋਧੀ ਸਾਰੇ। ਤੇ ਉਹਨਾਂ ਨੇ ਐਡੀ ਵੱਡੀ ਸਾਨੂੰ ਸਿੱਖਿਆ ਦਿੱਤੀ ਹੈ ਕਿ ਤੁਸੀਂ ਸਾਰਿਆਂ ਨੂੰ ਖਬਰਦਾਰ ਕਰਨਾ ਤੇ ਜਿਹੜੇ ਬੇਖਬਰ ਉਹਨਾਂ ਨੂੰ ਵੀ ਇਹ ਖਬਰ ਹੋਣੀ ਚਾਹੀਦੀ ਆ ਕਿ ਜਿਹੜੀਆਂ ਪਰਮੇਸ਼ਰ ਨੇ ਜਿਹੜੀ ਹਰਬਾਣੀ ਲਿਖਵਾਈ ਹੈ, ਇਹ ਸਾਰਿਆਂ ਨੂੰ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਹੁਣ ਪਰਮੇਸ਼ਰ ਦੀ ਇੰਟਰੋਡਕਸ਼ਨ ਨੂੰ ਛੱਡ ਕੇ ਇਸ ਤੋਂ ਅੱਗੇ ਵੀ ਵਧੀਏ ਕਿ ਪਰਮੇਸ਼ਰ ਨੇ ਜਿਹੜੀ ਸਾਨੂੰ ਇੰਨੀ ਵੱਡੀ ਸਿੱਖਿਆ ਦਿੱਤੀ ਆ, ਉਹਨਾਂ ਸਾਰੀਆਂ ਹਰਬਾਣੀਆਂ ਨੂੰ ਸਾਰੇ ਪੜ੍ਹ ਕੇ ਇੱਕ ਦੂਜੇ ਨਾਲ ਸਾਂਝੀ ਕਰੀਏ ਤੇ ਉਹਨਾਂ 'ਤੇ ਚੱਲੀਏ ਕਿ ਪਰਮੇਸ਼ਰ ਨੇ ਸਾਨੂੰ ਕਿਹਾ ਕਿ ਸਾਰੀ ਮਾਨਵ ਜਾਤੀ ਇੱਕ ਵਾ, ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦਾ ਵਖਰੇਵਾਂ ਨਹੀਂ ਕਰਨਾ, ਨਾ ਧਰਮ ਦੇ ਆਧਾਰ 'ਤੇ, ਨਾ ਜਾਤ ਦੇ ਆਧਾਰ 'ਤੇ, ਕਿਸੇ ਤਰ੍ਹਾਂ ਦਾ ਕੁਛ ਨਹੀਂ ਕਰਨਾ। ਇਸ ਕਰਕੇ ਪਰਮੇਸ਼ਰ ਨੇ ਸਾਰਿਆਂ ਨੂੰ ਖਬਰਦਾਰ ਕੀਤਾ ਆ ਕਿ ਸੱਚ ਖੁਦਾਏ ਦਾ ਕਰੋ ਦੀਦਾਰ, ਪਰਵਰਦੀਗਾਰ ਸਾਂਝਾ ਯਾਰ ਦੋ ਜਹਾਨਾਂ ਸ਼੍ਰੀ ਭਗਵਾਨਾ, ਸ਼ਾਹ ਸੁਲਤਾਨਾ ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਪੁਰਖ ਅਕਾਲ ਦੀਨ ਦਿਆਲ ਇੱਕੋ ਧੁਰ ਦਾ ਮਾਹੀਆ। ਤੇ ਪਰਮੇਸ਼ਰ ਨੂੰ ਬਹੁਤ ਉਸਤਤ ਦੇ ਕੇ ਉਹਦੇ ਰੂਹਾਨੀ ਨਾਮਾਂ ਦੇ ਨਾਮ ਪੁਕਾਰਿਆ। ਸੱਚੇ ਪਾਤਸ਼ਾਹ ਜੀ ਨੇ ਕਿਹਾ ਸਿਰਫ ਉਸ ਪਰਮੇਸ਼ਰ ਦਾ ਹੀ ਦੀਦਾਰ ਕਰਨਾ, ਉਸ ਪਰਮੇਸ਼ਰ ਨੂੰ ਹੀ ਆਪਣਾ ਇੱਕੋ ਹੀ ਮਾਹੀ ਧੁਰ ਦਾ ਮਾਹੀ ਮੰਨਣਾ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ ਸੱਚ ਪ੍ਰਸਾਦ ਇੱਕ ਵਖਾਈਆ। ਤੇ ਉਸ ਪਰਮੇਸ਼ਰ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਉਹ ਜਿਹੜਾ ਸਾਚਾ ਵਰ ਸਾਨੂੰ ਮਿਲਣਾ, ਜਿਹਦੇ ਵਿੱਚ ਸਾਨੂੰ ਸੱਚ ਦਾ ਪ੍ਰਸ਼ਾਦ ਜਿਹੜਾ ਮਿਲਣਾ ਹੈ। ਸੱਚ ਪ੍ਰਸਾਦ ਹਰ ਅੰਮ੍ਰਿਤ ਬਾਣੀ, ਸੰਤ ਸੱਜਣ ਰਹੇ ਜਣਾਈਆ। ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਉਹ ਪਰਮੇਸ਼ਰ ਦੀ ਜਿਹੜੀ ਅੰਮ੍ਰਿਤ ਬਾਣੀ ਹੈ, ਜਿਹੜੀ ਉਹਨਾਂ ਨੇ ਲਿਖੀ ਹੈ, ਚੌਵੀ ਗ੍ਰੰਥ ਲਿਖੇ ਆ, ਇਹੀ ਸੱਚ ਪ੍ਰਸ਼ਾਦ ਆ ਜਿਹਦੇ ਵਿੱਚ ਸਾਨੂੰ ਸਮੇਂ-ਸਮੇਂ 'ਤੇ ਸਿੱਖਿਆਵਾਂ ਦਿੱਤੀਆਂ ਗਈਆਂ ਹਨ। ਤੇ ਜਿਹੜੇ ਸੰਤ ਸੱਜਣ ਸਹੇਲੇ ਜਿਹੜੇ ਸਾਨੂੰ ਜਣਾਈ ਕਰਾ ਰਹੇ ਆ ਕਿ ਅਸੀਂ ਕੀ ਕਰਨਾ, ਅੰਮ੍ਰਿਤ ਆਤਮ ਰਸ ਪੀਣਾ, ਠੰਡਾ ਪਾਣੀ ਨਿਝਰ ਝਰਨਾ ਦੇਣਾ ਚੜਾਈਆ, ਲੇਖਾ ਚੁੱਕ ਜਾਏ ਚਾਰੇ ਖਾਣੀ, ਅੰਡਜ ਜੇਰਜ ਉਤਭੁਜ ਸੇਤਜ ਪੰਧ ਗਿਰੇ ਮੁਕਾਈਆ। ਤੇ ਉਸ ਸੁਆਮੀ ਦੀ ਤੁਹਾਡੀ ਆਤਮ ਬਣ ਜਾਏ ਸੱਚੀ ਰਾਣੀ, ਜੋ ਰਾਮ ਰੂਪ ਸਭ ਸੇਜਾ ਰਿਆ ਸੁਹਾਈਆ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਉਸ ਪਰਮੇਸ਼ਰ ਦੇ ਅੰਤਰ ਆਤਮਾ ਦਾ ਜਿਹੜਾ ਸਾਡਾ ਰਸ ਆ, ਠੰਡਾ ਪਾਣੀ ਪੀ ਕੇ ਸਾਡੇ ਅੰਦਰ ਜਿਹੜਾ ਝਰਨਾ ਅੰਮ੍ਰਿਤ ਦਾ ਜਿਹੜਾ ਉਹ ਬਹਾਉਣਾ ਹੈ ਅਸੀਂ, ਜਿਹਦੇ ਨਾਲ ਸਾਡਾ ਚਾਰੇ ਲੇਖਾਂ ਦਾ, ਚੰਡ ਜੇਰਜ ਦਾ, ਆਉਣ ਜਾਣ ਦਾ, ਚ ਲੱਖ ਚੁਰਾਸੀ ਦਾ ਗੇੜਾ ਜਿਹੜਾ ਉਹ ਕੱਟਿਆ ਜਾਣਾ ਆ। ਤੇ ਉਸ ਪਰਮੇਸ਼ਰ ਦੀ ਜਿਹੜੀ ਆਤਮ ਆਤਮਾ ਜਿਹੜੀ ਉਹਦੀ ਸੇਜਾ ਦੇ ਉੱਤੇ ਪਰਮੇਸ਼ਰ ਨੇ ਸਾਡੀ ਸੇ ਆਤਮ ਦੇ ਉੱਤੇ ਪਰਮੇਸ਼ਰ ਨੇ ਆਪਣਾ ਵਾਸ ਕਰਨਾ ਆ, ਉਸ ਦੀ ਅਸੀਂ ਸੱਚੀ ਰਾਣੀ ਬਣ ਕੇ ਰਹਿਣੀ ਕਿ ਪਰਮੇਸ਼ਰ ਸਾਡਾ ਰਾਜਾ ਤੇ ਸਾਡੀ ਆਤਮਾ ਉਸ ਦੀ ਰਾਣੀ ਹੋਵੇ। ਇੱਕ ਦੂਜੇ ਦੀ ਕਰ ਲਓ ਕਰ ਲਓ ਜਾਣ ਪਛਾਣੀ, ਹਿੰਦੂ ਮੁਸਲਮ ਸਿੱਖ ਈਸਾਈ ਬੋਧੀ ਪਾਰਸੀ ਜੈਨੀ, ਵੰਡ ਨਾ ਕੋਈ ਵੰਡਾਈਆ। ਤੇ ਸੱਚੇ ਪਾਤਸ਼ਾਹ ਜੀ ਨੇ ਫੇਰ ਕਿਹਾ ਕਿ ਫੇਰ ਇੱਕ ਵਾਰੀ ਆਪਣੇ ਆਪ ਵਿੱਚ ਇੱਕ ਦੂਜੇ ਨੂੰ ਪਛਾਣ ਲਓ ਕਿ ਆਪਾਂ ਆਪਸ ਵਿੱਚ ਕੋਈ ਵੀ ਫਰਕ ਨਹੀਂ ਕਰਨਾ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ ਸਤ ਪ੍ਰਸਾਦ ਸਤ ਧਰਮ ਜਾਵੇ ਸਮਝਾਈਆ। ਸਤ ਪ੍ਰਸਾਦ ਸਭ ਨੇ ਲੈ ਕੇ ਜਾਣਾ, ਸੱਚਾ ਧਰਮ ਮਾਨਵ ਦੇਵੇ ਮਾਣ ਵਡਿਆਈਆ। ਸਿੱਖ ਕੇ ਜਾਣਾ ਸਾਚਾ ਕਰਮ ਨੇ ਕਰਮੀ ਰੂਪ ਵਿਖਾਈਆ। ਝਗੜਾ ਮੁੱਕੇ ਮਨ ਵਾਸਨਾ ਵਰਨ ਬਰਨ ਆਤਮ ਪਰਮਾਤਮਾ ਇੱਕੋ ਨਜ਼ਰੀ ਆਈ ਆ। ਤੇ ਸੱਚੇ ਪਾਤਸ਼ਾਹ ਜੀ ਨੇ ਫਿਰ ਸਾਨੂੰ ਇਹੋ ਹੀ ਕਿਹਾ ਕਿ ਪਰਮਾਤਮਾ ਇੱਕ ਆ ਤੇ ਆਤਮਾ ਤੇ ਪਰਮਾਤਮਾ ਦਾ ਆਪਸ 'ਚ ਮੇਲ ਕਰਨਾ ਆ। ਤੇ ਪਰਮੇਸ਼ਰ ਨੇ ਇਹੀ ਸਾਨੂੰ ਸੱਤ ਦਾ ਪ੍ਰਸ਼ਾਦ ਲੈ ਕੇ ਜਾਣ ਵਾਸਤੇ ਕਿਹਾ ਕਿ ਇਸੇ ਨਾਲ ਹੀ ਸਾਨੂੰ ਮਾਣ ਵਡਿਆਈ ਮਿਲਣੀ। ਝਗੜਾ ਮੁੱਕੇ ਮਨ ਵਾਸਨਾ ਵਰਨ ਬਰਨ ਆਤਮ ਪਰਮਾਤਮ ਇੱਕੋ ਨਜ਼ਰੀ ਆਈ ਆ। ਸ਼੍ਰੀ ਭਗਵਾਨ ਦੀ ਸਾਚੀ ਇੱਕੋ ਸਰਨ, ਜੋ ਸਾਹਿਬ ਸੁਆਮੀ ਅੰਤਰਯਾਮੀ ਹਰ ਘਟ ਬੈਠਾ ਸੋਭਾ ਲਾਈ ਆ। ਤੇ ਉਹ ਪਰਮੇਸ਼ਰ ਜਿਹੜਾ ਘਟ ਘਟ ਦਾ ਨਿਵਾਸੀ ਆ ਤੇ ਸਾਰੇ ਪਰਮੇਸ਼ਰ ਆ, ਸਭ ਦਾ ਅੰਤਰਯਾਮੀ ਆ, ਉਹ ਸਾਹਿਬ ਸੁਆਮੀ ਆ ਤੇ ਉਸੇ ਦੀ ਸ਼ਰਨ ਵਿੱਚ ਹੀ ਆਪਾਂ ਰਹਿਣਾ ਆ। ਉਸ ਦੀ ਲੈ ਕੇ ਜਾਣਾ ਇੱਕ ਸੱਤ ਸੱਚ ਦੀ ਸੱਚ ਨਿਸ਼ਾਨੀ, ਜਿਸ ਦਾ ਨਿਸ਼ਾਨਾ ਦੋ ਜਹਾਨੀ ਨਜ਼ਰੀ ਆਈ ਆ। ਇਹ ਲੋਕ ਪਰਲੋਕ ਚੌਦਾਂ ਤਬਕ ਜਿਸ ਦੀ ਮੰਗਦੇ ਰਹਿਣ ਸਦਾ ਮਹਿਮਾਨੀ, ਮਹਿਬੂਬ ਮੁਹੱਬਤ ਅੰਦਰ ਫੇਰਾ ਪਾਵੇ ਮਾਹੀਆ। ਗੋਰੇ ਅਵਤਾਰ ਪੀਰ ਪੈਗੰਬਰ ਜਿਸ ਦੀ ਜਗਤ ਵਾਸ਼ਨਾ ਦਿੰਦੇ ਰਹੇ ਕੁਰਬਾਨੀ, ਆਪਣਾ ਆਪ ਭੇਟ ਕਰਾਈ ਆ। ਸੋ ਪਾਤਸ਼ਾਹ ਸ਼ਹਿਨਸ਼ਾਹ ਸੰਤਾਂ ਵਿੱਚ ਸੋਹੇ ਆਪ ਸੁਲਤਾਨੀ, ਬੇਪਰਵਾਹ ਬੇਪਰਵਾਹੀ ਵਿੱਚ ਸਮਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਬਖਸ਼ਣ ਹਾਰ ਇੱਕ ਵਡਿਆਈ ਆ। ਤੇ ਉਹ ਪਰਮੇਸ਼ਰ ਪਰਮਾਤਮਾ ਜਿਹੜਾ ਆ, ਸਾ ਉਹ ਮਹਿਬੂਬ ਆ, ਸਾਡਾ ਮਾਹੀ ਆ। ਉਸੇ ਨੇ ਹੀ ਸਾਰੇ ਗੁਰੂਆਂ ਪੀਰ ਪੈਗੰਬਰ ਜਿਹੜੇ ਉਹਨਾਂ ਨੂੰ ਆਪਣੇ ਜਗਤ ਵਾਸ਼ਨਾ ਤੋਂ ਮਤਲਬ ਰਹਿਤ ਕਰਕੇ ਤੇ ਉਹਨਾਂ ਨੂੰ ਆਪਣੇ ਨਾਲ ਮਿਲਾਇਆ ਹੈ ਤੇ ਉਹਨਾਂ ਸੰਤਾਂ ਦੇ ਨਾਲ ਹੀ ਅਸੀਂ ਰਹਿਣਾ ਹੈ। ਤੇ ਸੋ ਇਹ ਸੱਚੇ ਪਾਤਸ਼ਾਹ ਦੀ ਬੇਪਰਵਾਹੀ ਹੈ ਕਿ ਜਿਸ ਤੇ ਉਸ ਦੀ ਕਿਰਪਾ ਹੋ ਜਾਂਦੀ ਹੈ, ਉਹ ਹੀ ਉਹਦੇ ਸੰਤ ਸੁਹੇਲੇ ਸੱਜਣ ਬਣ ਜਾਂਦੇ ਹਨ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਬਖਸ਼ਣ ਹਾਰਾ ਇੱਕ ਵਡਾਈ ਹੈ। ਤੇ ਉਹ ਪਰਮੇਸ਼ਰ ਹੀ ਸਾਨੂੰ ਸਾਡੀਆਂ ਗਲਤੀਆਂ ਤੋਂ ਬਖਸ਼ਦਾ ਹੈ ਤੇ ਉਹ ਬਖਸ਼ਣਹਾਰ ਹੈ, ਇਹੀ ਉਹਦੀ ਵਡਿਆਈ ਹੈ। ਸੱਚ ਪ੍ਰਸਾਦ ਕਹੇ ਮੇਰਾ ਮੇਰਾ ਲੈ ਕੇ ਜਾਇਓ ਸੰਦੇਸ਼ਾ, ਜਨ ਮਿਲੇ ਮਾਣ ਵਡਿਆਈ ਆ। ਅਗਲਾ ਪਿਛਲਾ ਮੁੱਕ ਜਾਏ ਸਭ ਦਾ ਲੇਖਾ, ਜੋ ਅੰਤਰ ਆਤਮ ਰਾਮ ਲਏ ਮਿਲਾਈ ਆ। ਤੇ ਸੱਚ ਪ੍ਰਸਾਦ ਕੀ ਕਹਿ ਰਿਹਾ ਹੈ ਕਿ ਤੁਸੀਂ ਮੇਰਾ ਇੱਕ ਸੰਦੇਸ਼ ਲੈ ਕੇ ਜਾਇਓ, ਜਿਸ ਸੰਦੇਸ਼ ਦੇ ਨਾਲ ਤੁਹਾਨੂੰ ਇਸ ਦੁਨੀਆ ਤੇ ਮਾਣ ਵਡਿਆਈ ਮਿਲੇਗੀ, ਕਿਉਂਕਿ ਮੈਂ ਜਿਹੜਾ ਪ੍ਰਸ਼ਾਦ ਆ ਸੱਚ ਦਾ, ਪਰਮੇਸ਼ ਪਰਮੀ ਪ੍ਰੀਤਮ ਪਿਆਰ ਮੁਹੱਬਤ ਦਾ ਪ੍ਰਸ਼ਾਦ ਆ। ਤੇ ਉਹਦੇ ਨਾਲ ਜਦੋਂ ਆਪਾਂ ਸਾਰੀ ਦੁਨੀਆ ਤੇ ਲੁਕਾਈ ਨੂੰ ਪਿਆਰ ਕਰਾਂਗੇ ਤੇ ਆਪਣੇ ਆਪ ਹੀ ਸਾਨੂੰ ਮਾਣ ਵਡਿਆਈ ਜਿਹੜੀ ਉਹ ਮਿਲੇਗੀ ਤੇ ਉਹਦੇ ਨਾਲ ਹੀ ਸਾਡਾ ਅਗਲਾ ਪਿਛਲਾ ਲੇਖਾ ਜਿਹੜਾ ਉਹ ਵੀ ਖਤਮ ਹੋ ਜਾਏਗਾ ਤੇ ਸਾਡਾ ਪਰਮੇਸ਼ਰ ਨਾਲ ਮੇਲ ਮਿਲ ਜਾਊਗਾ। ਆਇਓ ਸੱਜਣੋ ਸੁ ਕੁੜੀ ਕਿਰਿਆ ਝੂਠ ਝੂਠ ਹਉਮੈ ਹੰਗਤਾ ਮਾਇਆ ਮਮਤਾ ਇੱਥੇ ਕਰਕੇ ਜਾਇਓ ਭੇਂਟਾ।
ਘਰ ਵਾਪਸ ਲੈ ਕੋਈ ਨਾ ਜਾਈਆ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ, ਜੇ ਤੁਸੀਂ ਆਏ ਹੋ ਤਾਂ ਸੱਚ ਦਾ ਪ੍ਰਸ਼ਾਦ ਲੈ ਕੇ ਜਾਇਓ, ਜਿਹੜਾ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਪਰਮੇਸ਼ਰ ਨੇ ਪਹਿਲੀ ਲਾਈਨ 'ਚ ਕਲੀਅਰ ਕੀਤਾ ਕਿ ਸੱਚ ਦਾ ਪ੍ਰਸ਼ਾਦ, ਪ੍ਰੇਮ, ਮੁਹੱਬਤ, ਪਿਆਰ ਦਾ ਪ੍ਰਸ਼ਾਦ ਲੈ ਕੇ ਜਾਇਓ ਤੇ ਜਿੰਨੇ ਵੀ ਤੁਹਾਡੇ ਵਿਕਾਰ ਆ ਸਾਡੇ ਵਿੱਚ, ਜਿੰਨੇ ਵੀ ਮਾਇਆ, ਮਮਤਾ, ਈਰਖਾ ਆ ਗਿਆ, ਉਹ ਸਾਰਾ ਕੁਛ ਜਿਹੜਾ ਉਹ ਮੈਨੂੰ ਦੇ ਜਿਓ, ਮੇਰੇ ਘਰ ਹੀ ਭੇਂਟ ਕਰ ਜਿਓ। ਸਾਰੇ ਰਲ ਕੇ ਮੰਨ ਲਓ ਪਰਮ ਪੁਰਖ ਪਰਮਾਤਮ ਸਭ ਦਾ ਨੇਤਾ, ਜੋ ਨਿਜ ਘਰ ਆਤਮ ਬੈਠਾ ਡੇਰਾ ਲਾਈਆ। ਤੇ ਇਹ ਗੱਲ ਨੂੰ ਸਾਰੇ ਮੰਨ ਲਓ, ਐਡਮਿਟ ਕਰ ਲਓ ਕਿ ਪਰਮੇਸ਼ਰ ਇੱਕ ਆ ਤੇ ਉਹਦੇ ਹੀ ਸਾਰੇ ਆਪਾਂ ਅੰਡਰ ਆ। ਜਿਹੜੇ ਅਲੱਗ-ਅਲੱਗ ਆਪਾਂ ਆਪਣੀਆਂ ਜਿਹੜੀਆਂ ਮਨਮਤੀਆਂ ਕਰਦੇ ਹਾਂ ਜਾਂ ਆਪਣੇ ਆਪ ਨੂੰ ਆਪਾਂ ਦੱਸਦੇ ਹਾਂ ਕਿ ਮੈਨੂੰ ਜ਼ਿਆਦਾ ਪਤਾ ਆ, ਉਹ ਸਾਰੇ ਨੂੰ ਖਤਮ ਕਰੋ ਤੇ ਉਸ ਪਰਮੇਸ਼ਰ ਨੂੰ ਮੰਨੋ ਤੇ ਉਸੇ ਦੀ ਬ੍ਰਹਮਤ ਨੂੰ ਮੰਨਣਾ ਹੀ ਚਾਹੀਦਾ ਆ ਕਿ ਉਹੀ ਸਾ ਪਰਮੇਸ਼ਰ ਜਿਹੜਾ ਨਿਜ ਘਰ ਆਤਮ ਬੈਠਾ ਡੇਰਾ ਲਾਈਆ ਤੇ ਸਾਡੀ ਆਤਮਾ ਤੇ ਜਿਸ ਨੇ ਆਪਣਾ ਵਾਸ ਕੀਤਾ ਹੋਇਆ। ਭੈਣ ਭਾਈ ਹੋ ਕੇ ਸਭ ਦੇ ਨਾਲ ਕਰੋ ਹਿੱਤਾ, ਹਿਤਕਾਰੀ ਹੋ ਕੇ ਆਪਣਾ ਹੱਥ ਹਿਲਾਈ, ਹੱਥ ਨਾਲ ਹੱਥ ਮਿਲਾਈ ਆ ਤੇ ਭੈਣ ਭਾਈ ਬਣ ਜਾਓ ਸਾਰੇ, ਜਿੰਨੇ ਵੀ ਮਾਨਵ ਜਾਤੀ ਆ ਉਹਨਾਂ ਸਾਰੀ ਮਾਨਵ ਜਾਤੀ ਨੂੰ ਕਿਹਾ, ਸਾਰੀ ਹਰ ਸੰਗਤ ਨੂੰ ਕਿਹਾ, ਸਾਰੇ ਜਨ ਭਗਤਾਂ ਨੂੰ ਕਿਹਾ ਕਿ ਆਪਸ 'ਚ ਭੈਣ ਭਰਾ ਬਣ ਕੇ ਇੱਕ ਦੂਜੇ ਹਿਤਕਾਰੀ ਬਣੋ, ਇੱਕ ਦੂਜੇ ਦੇ ਨਾਲ ਹੱਥ ਮੱਥ ਹੱਥ ਨਾਲ ਹੱਥ ਮਿਲਾਓ, ਇੱਕ ਦੂਜੇ ਦੇ ਨਾਲ ਪਿਆਰ ਮੁਹੱਬਤ ਕਰੋ। ਜੋ ਸੰਤ ਸੱਜਣ ਦੂਰ ਦੁਰਾਡੇ ਚੱਲ ਕੇ ਆਏ, ਦੇਸ ਪਰਦੇਸਾਂ ਆਪਣਾ ਪੰਧ ਮੁਕਾਈਆ। ਤੇ ਜਿੰਨੇ ਵੀ ਸੰਤ ਜਿਹੜੇ ਸੱਜਣ ਉਸ ਉਹਦੇ ਵਿੱਚ ਆਏ ਨੇ, ਸਾਰੇ ਹੀ ਜਿਹੜੇ ਸੰਮੇਲਨ ਵਿੱਚ ਆਏ ਨੇ, ਇੰਨੀ ਇੰਨੀ ਦੂਰੋਂ ਆਏ ਨੇ, ਤੇ ਸਾਰੇ ਪਰਮੇਸ਼ਰ ਦੇ ਭਗਤ ਨੇ, ਸਾਰੇ ਇੱਕ ਦੂਜੇ ਦੇ ਨਾਲ ਮਿਲ ਕੇ ਇੱਕ ਦੂਜੇ ਦੇ ਨਾਲ ਹੱਥ ਨਾਲ ਹੱਥ ਮਿਲਾਓ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ ਸੱਚ ਪ੍ਰਸਾਦ ਸਾਚਾ ਨਾਮ ਕਰ ਕਰ ਰਿਹਾ ਟਿਕਾਈਆ। ਸਤ ਪ੍ਰਸਾਦ ਕਹੇ ਜਿਸ ਮੇਰਾ ਵੇਖਣਾ ਰੰਗ, ਮੈਂ ਰੰਗਤ ਦਿਆਂ ਚੜਾਈਆ, ਬਿਨ ਖਾਧਿਆਂ ਅੰਤਰ ਆਤਮ ਦੇਵਾਂ ਆਨੰਦ, ਨਿਜਾਨੰਦ ਪਰਮਾਨੰਦ ਵਿੱਚ ਸਮਾਈਆ। ਤੇ ਸੱਚ ਪ੍ਰਸਾਦ ਕਹਿੰਦਾ ਜਿਹਨੇ ਮੈਨੂੰ ਖਾ ਬਿਨਾਂ ਖਾਣ ਤੋਂ ਹੀ ਮੈਂ ਤੁਹਾਨੂੰ ਆਨੰਦ ਚ ਕਰ ਦਾਂਗਾ, ਜਦੋਂ ਕਿਉਂਕਿ ਤੁਸੀਂ ਸੱਚ ਦੇ ਪੁਜਾਰੀ ਹੋ ਜਾਓਗੇ, ਪ੍ਰੇਮ ਕਰੋਗੇ, ਪ੍ਰੀਤਮ ਕਰੋਗੇ, ਮੁਹੱਬਤ ਕਰੋਗੇ, ਤੇ ਬਿਨਾਂ ਪਰਮੇਸ਼ਰ ਦੇ ਇਹ ਪ੍ਰਸ਼ਾਦ ਖਾਧੇ ਹੀ ਕਹਿੰਦਾ ਮੈਂ ਤੁਹਾਡੇ ਤੇ ਰੰਗਤ ਚੜ੍ਹਾ ਦਿਆਂਗਾ, ਕਿਉਂਕਿ ਤੁਹਾਨੂੰ ਆਪਣੇ ਆਪ ਹੀ ਤੁਹਾਡੇ ਤੋਂ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ ਸਾਡੇ ਤੋਂ ਕਿ ਅਸੀਂ ਜਦੋਂ ਪਰਮੇਸ਼ਰ ਦੀ ਉਸਤਤ ਵਿੱਚ ਰਵਾਂਗੇ, ਸ਼ਾਂਤ ਰਵਾਂਗੇ, ਸੀਤ ਰਵਾਂਗੇ ਤੇ ਸਾਰਿਆਂ ਦੇ ਦੇ ਹਿਤਕਾਰੀ ਹੋ ਕੇ, ਸਾਰਿਆਂ ਦੇ ਨਾਲ ਅੱਗੇ ਹੋ ਕੇ ਸਾਰਿਆਂ ਦੀ ਹੈਲਪ ਕਰਾਂਗੇ, ਤੇ ਆਪਣੇ ਆਪ ਹੀ ਪਰਮੇਸ਼ਰ ਨੇ ਸਾਡੇ ਤੇ ਜਿਹੜਾ ਰੰਗ ਚੜ੍ਹਾ ਦੇਣਾ ਉਹ ਬਿਨ ਵੇਖਿਓ ਹੀ ਸਭ ਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਣਾ ਤੇ ਉਹਦੇ ਵਿੱਚ ਸਾਡੀ ਆਤਮਾ ਤੇ ਪਰਮਾਤਮਾ ਦਾ ਮੇਲ ਹੋ ਜਾਣਾ, ਕਿਉਂਕਿ ਆਤ ਪਰਮਾਤਮਾ ਸਾਨੂੰ ਸਿੱਖਿਆ ਹੀ ਇਹੋ ਦੇ ਰਹੇ ਨੇ। ਸੱਚ ਪ੍ਰਕਾਸ਼ ਜੋਤ ਨੂਰਾਨੀ ਚਾੜ੍ਹਾਂ ਚੰਦ, ਗਿਆਨ ਅੰਧੇਰਾਂ ਦਿਆਂ ਮਿਟਾਈ ਆ। ਤੇ ਸੱਚ ਦਾ ਪ੍ਰਕਾਸ਼ ਜਿਹੜਾ ਜਿਹੜਾ ਉਹ ਨੂਰ ਨੂਰਾਨੀ ਜਿਹੜਾ ਚੰਦ ਆ ਉਹ ਮੈਂ ਚੜ੍ਹਾ ਦਿਆਂਗਾ।
ਇਸ ਪ੍ਰਸ਼ਾਦ ਦੇ ਨਾਲ। ਤੇ ਅਗਿਆਨਤਾ ਦਾ ਅੰਧੇਰਾ ਜਿਹੜਾ ਸਾਡੇ 'ਚ ਅਜੇ ਵੀ ਪਏ ਬੜੇ ਤਰ੍ਹਾਂ ਦੇ ਵੈਰ ਵੈਰ ਵਿਰੋਧ ਆ ਜਾਂ ਗਿਆਨ ਆ ਜਾਂ ਭਰਮ ਭੁਲੇਖੇ ਆ ਜਿਹੜੇ, ਉਹ ਸਾਰੇ ਮੈਂ ਖਤਮ ਕਰ ਦਿਆਂਗਾ। ਭੇਵ ਚੁਕਾ ਕੇ ਹੰਗ ਬ੍ਰਹਮ ਪਾਰ ਬ੍ਰਹਮ ਇੱਕੋ ਰੰਗ ਵਿਖਾਈ ਆ। ਤੇ ਮੈਂ ਤੁਹਾਨੂੰ ਜਿਹੜਾ ਤੁਹਾਡੇ ਭਰਮ ਭੁਲੇਖੇ ਆ ਜਿਹੜੇ ਆਤਮਾ ਤੇ ਪਰਮਾਤਮਾ ਦੇ, ਪਰਮੇਸ਼ਰ ਦੇ ਜਿਹੜੇ, ਉਹ ਸਾਰੇ ਭੇਦ ਜਿਹੜੇ ਖਤਮ ਕਰਨਾਗਾ ਕਿ ਪਰਮਾਤਮਾ ਤੇ ਆਤਮਾ ਜਿਹੜੀ ਆਪਸ ਵਿੱਚ ਮੇਲ ਕਰਨਾ ਆ। ਇਸ ਤੋਂ ਅੱਗੇ ਹੋਰ ਕੋਈ ਗੱਲ ਨਹੀਂ ਹੈ ਕਿ ਜਦੋਂ ਪਰਮੇਸ਼ਰ ਦੀ ਬ੍ਰਹਮ ਮੱਤ ਤੇ ਆਪਾਂ ਚੱਲਾਂਗੇ ਤੇ ਆਤਮ ਪਰਮਾਤਮਾ ਦਾ ਮੇਲ ਹੋ ਜਾਊਗਾ। ਇੱਕ ਦੂਜੇ ਦਾ ਕਰਨਾ ਧੰਨ ਧੰਨ ਧੰਨਵਾਦ ਵਿੱਚੋਂ ਹੋਏ ਸਰਬ ਲੁਕਾਈ ਆ, ਕਿ ਇੱਕ ਦੂਜੇ ਦਾ ਹੀ ਬਿਲਕੁਲ ਧੰਨਵਾਦ ਚ ਰਹਿਣਾ, thanks ਵਿੱਚ ਰਹਿਣਾ ਸਾਰੀ ਸਰਬ ਲੁਕਾਈ ਦੇ, ਕਿ ਸਾਰਿਆਂ ਦੇ ਨਾਲ ਇੰਨਾ ਪ੍ਰੇਮ ਮੁਹੱਬਤ ਕਰਨਾ ਆ ਕਿ ਉਹਨਾਂ ਦੀ ਆਪਾਂ thanks ਵਿੱਚ ਰਹਿਣਾ ਆ। ਚਾਰ ਕੁੰਟ ਥੈ ਦਿਸ਼ਾ ਨੌ ਖੰਡ ਪ੍ਰਿਥਵੀ ਸੱਤ ਦੀਪ ਭਾਰਤ ਵਨਵਾਸੀਓ ਚੜ੍ਹਨਾ ਹੋ ਕੇ ਸਾਚੇ ਚੰਨ, ਚੌਦਸ ਚੰਦ ਮੁਖ ਸ਼ਰਮਾਈ ਆ। ਤੇ ਸਾਡੇ ਵਿੱਚ ਜਿਹੜੇ ਇੰਨੇ ਸਾਡੀਆਂ ਕੁਆਲਿਟੀਜ਼ ਗੁਣ ਇੰਨੇ ਡਿਵੈਲਪ ਹੋ ਜਾਣੇ ਆ ਕਿ ਸਾਨੂੰ ਦੇਖਣ ਵਾਲੇ ਵੀ ਕਹਿਣਗੇ ਕਿ ਵਾਕਈ ਇਹਨਾਂ ਦੇ ਵਿੱਚ ਇੰਨਾ ਜਿਹੜੀ ਗਿਆਨ ਆ ਗਿਆ, ਇੰਨੇ ਪਰਮੇਸ਼ਰ ਨੂੰ ਮੰਨਣ ਵਾਲੇ ਆ। ਇੱਕ ਚੰਦਰਮਾ ਵਾਂਗੂ ਚੜ੍ਹ ਕੇ ਆਪਾਂ ਚਮਕਣਾ ਆ ਕਿ ਸਾਡੀ ਰੁਸ਼ਨਾਈ ਜਿਹੜੀ ਸਾਡੀ ਸਾਡੀਆਂ ਜਿਹੜੀਆਂ ਚੰਗਿਆਈਆਂ ਉਹਨਾਂ ਦੀ ਰੁਸ਼ਨਾਈ ਜਿਹੜੀ ਸਾਰਿਆਂ 'ਚ ਨਜ਼ਰ ਆਵੇ ਤੇ ਇੱਕ ਚੌਦ੍ਹਵੀਂ ਦਾ ਚੰਦ ਜਿਹਨੂੰ ਸਭ ਤੋਂ ਵੱਡੀ ਮਾਣ ਵਡਿਆਈ ਦਿੱਤੀ ਗਈ ਆ, ਉਹ ਵੀ ਸਾਡੇ ਵੱਲ ਵੇਖ ਕੇ ਸ਼ਰਮਾਵੇ ਕਿ ਵਾਕਈ ਇਹ ਮੇਰੇ ਤੋਂ ਵੀ ਅੱਗੇ ਨਿਕਲ ਗਏ ਆ। ਧੁਰ ਸੰਦੇਸ਼ਾ ਸਭ ਨੇ ਸੁਣ ਕੇ ਜਾਣਾ, ਕੰਨ ਅੰਦਰ ਬਾਹਰ ਗੁਪਤ ਜ਼ਾਹਰ ਦੀਦ ਸ਼ਨੀਦ ਇੱਕੋ ਦੇ ਜੁਣਾਈ ਆ। ਤੇ ਇਹ ਸੰਦੇਸ਼ਾ ਜਿਹੜਾ ਚੰਗੀ ਤਰ੍ਹਾਂ ਮੇਰਾ ਸੁਣ ਕੇ ਜਾਣਾ, ਕੰਨ ਲਾ ਕੇ ਪਰਮੇਸ਼ਰ ਜੀ ਕਹਿੰਦੇ ਆ, ਚਾਹੇ ਜਿਸ ਤਰ੍ਹਾਂ ਵੀ ਮਰਜ਼ੀ ਧਿਆਨ ਨਾਲ ਸੁਣ ਕੇ ਜਾਣਾ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸੱਚ ਸੱਚ ਇੱਕ ਵਿਖਾਈ ਆ। ਸੱਚ ਪ੍ਰਸਾਦ ਕਹੇ ਮੇਰਾ ਅੰਤ ਅਖੀਰ ਆਖਰ ਦਿਆਂ ਜਣਾਈ ਆ। ਪ੍ਰੇਮਿਓ ਆਪਣਾ ਹੀ ਬਦਲ ਕੇ ਜਾਇਓ ਤਕਦੀਰ, ਤਦਬੀਰ ਸੰਤ ਜਨ ਰਹੇ ਸਮਝਾਈ ਆ। ਤੇ ਪਰਮੇਸ਼ਰ ਜੀ ਕਹਿ ਰਿਹਾ ਕਿ ਪ੍ਰਸ਼ਾਦ ਅੰਤ ਤੇ ਫਿਰ ਸਾਨੂੰ ਇਹੀ ਜਣਾਈ ਕਰਾ ਰਿਹਾ ਆ ਕਿ ਪ੍ਰੇਮਿਓ ਆਪਣੀ ਜਿਹੜੀ ਤਕਦੀਰ ਬਦਲ ਕੇ ਜਾਇਓ, ਜੇ ਇੱਥੇ ਆਏ ਹੋ, ਇਹ ਸੰਤ ਸੰਮੇਲਨ ਚ ਆਏ ਹੋ ਤੇ ਸੰਤਾਂ ਦੀ ਸੰਗਤ ਵਿੱਚੋਂ ਕੁਛ ਲੈ ਕੇ ਜਾਇਓ, ਕੋਈ ਉੱਥੋਂ ਸਿੱਖਿਆ ਲੈ ਕੇ ਜਾਇਓ ਕਿ ਉਹਦੇ ਨਾਲ ਜਿਹੜੀ ਤੁਹਾਡੀ ਜਿਹੜੀ ਤਕਦੀਰ ਬਦਲ ਜੇਗੀ। ਇਹ ਜਿਹੜੇ ਸੰਤ ਜਨ ਆ, ਜਿਹੜੇ ਇਹਨਾਂ ਨੇ ਵੀ ਪਰਮੇਸ਼ਰ ਦੀ ਭਗਤੀ ਵਿੱਚ ਇੰਨੇ ਪਰਮੇਸ਼ਰ ਨਾਲ ਜੁੜੇ ਆ, ਉਹਨਾਂ ਦੀ ਸਿੱਖਿਆ ਲੈ ਕੇ ਜਾਇਓ। ਸ਼ਰ੍ਹਾ ਦੀ ਕੱਟ ਕੇ ਜਾਇਓ ਜੰਜੀਰ, ਕੂੜੀ ਕਿਰਿਆ ਗੰਢ ਨਾ ਕੋਈ ਬੰਧਾਈ ਆ। ਤੇ ਕੋਈ ਵੀ ਕੂੜੀ ਕਿਰਿਆ ਦੀ ਗੰਢ ਜਿਹੜੀ ਆ ਉਹਨੂੰ ਬੰਨ੍ਹ ਕੇ ਨਾ ਲੈ ਕੇ ਜਾਇਓ, ਉਹਨੂੰ ਖੋਲ੍ਹ ਦਿਓ। ਪਰਮੇਸ਼ਰ ਨੇ ਕਿਹਾ ਉਹ ਮੇਰੇ ਕੋਲ ਹੀ ਤੁਸੀਂ ਭੇਂਟ ਕਰਕੇ ਜਾਇਓ, ਸਿਰਫ ਤੁਸੀਂ ਸੱਚ ਦਾ ਪ੍ਰਸ਼ਾਦ ਲੈ ਕੇ ਜਾਇਓ। ਸਭ ਦਾ ਮਾਲਕ ਖਾਲਕ ਪ੍ਰਿਤਪਾਲਕ ਇੱਕੋ ਸਾਂਝਾ ਪੀਰ ਪਰਵਰਦਿਗਾਰ ਸੱਚ ਗੁਸਾਈਆਂ। ਤੇ ਸੱਚ ਦਾ ਪ੍ਰਸ਼ਾਦ ਜਿਹੜਾ ਉਹ ਸਾਨੂੰ ਇਹਦੇ ਵਿੱਚ ਇਹੀ ਦੱਸਿਆ ਗਿਆ ਕਿ ਪਰਮੇਸ਼ਰ ਸਾਰਿਆਂ ਦਾ ਪ੍ਰਤਿਪਾਲਕ ਜਿਹੜਾ ਇੱਕੋ ਹੀ ਆ, ਇੱਕ ਓੰਕਾਰ ਆ, ਸਾਰਿਆਂ ਦਾ ਸਾਂਝਾ ਪੀਰ ਆ, ਪਰਵਰਦਿਗਾਰ ਆ ਤੇ ਸੱਚਾ ਪਰਮੇਸ਼ਰ ਆ, ਸੱਚ ਗੁਸਾਈ ਆ। ਜਿਸ ਦੀ ਤੁਹਾਡੇ ਅੰਦਰ ਉਹ ਤਸਵੀਰ ਜੋ ਤਸਬੀਹ ਮਾਲਾ ਵਿੱਚ ਬੰਦ ਨਾ ਕੋਈ ਕਰਾਈ ਆ। ਤੇ ਤੁਹਾਡੇ ਅੰਦਰ ਉਸ ਦੀ ਇਹ ਵਾਲੀ ਤਸਵੀਰ ਹੋਣੀ ਚਾਹੀਦੀ ਆ ਕਿ ਜਿਹੜੀ ਇੱਕ ਮਾਲਾ ਦੇ ਨਾਲ ਜਿਹੜੀ ਆਪਾਂ ਮਣਕੇ ਫੇਰਦੇ ਹਾਂ ਉੱਥੋਂ ਤੱਕ ਸੀਮਤ ਨਾ ਰਵੇ।
ਸਤ ਪ੍ਰਸਾਦ ਨਾਮ ਸਤ, ਇਹ ਕੋਈ ਖਾਣ ਵਾਲਾ ਨਹੀਂ ਹਲਵਾ ਪੂੜੀ ਖੀਰ। ਖਾਮਖਾਹ ਆਤਮ ਪਰਮਾਤਮ ਪਰਮਾਤਮ ਆਤਮ ਤੁਹਾਡੇ ਨਾਲ ਮੇਲਾ ਰਿਹਾ ਮਲਾਈਆ। ਤੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਅਖੀਰ ਵਿੱਚ ਇਹ ਸਿੱਖਿਆ ਦਿੱਤੀ ਆ ਕਿ ਕਿਤੇ ਇਹ ਪ੍ਰਸ਼ਾਦ ਉਹ ਵਾਲਾ ਨਾ ਸਮਝ ਲਿਓ ਕਿ ਜਦੋਂ ਆਪਾਂ ਆਉਂਦੇ ਹਾਂ ਤੇ ਦੇਖਦੇ ਹਾਂ ਵੀ ਇੱਥੇ ਹਲਵਾ ਪੂੜੀ ਖੀਰ ਵਗੈਰਾ ਖਾਣੇ ਅੱਛੇ ਅੱਛੇ ਬਣੇ ਆ ਤੇ ਬਹੁਤ ਵਧੀਆ ਬਣੇ ਆ ਤੇ ਉਹ ਅਸੀਂ ਖਾਣੇ ਆ ਤੇ ਬਸ ਇਸ ਤੋਂ ਅੱਗੇ ਸਾਡੀ ਕੋਈ ਗੱਲਬਾਤ ਨਹੀਂ ਹੈ। ਉਹ ਪ੍ਰਸ਼ਾਦ ਜਿਹੜਾ ਤੁਸੀਂ ਖਾਣਾ ਆ, ਉਹ ਤੁਸੀਂ ਆਪਣੀ ਅੰਤਿਮ ਸ੍ਰਿਸ਼ਟੀ ਜਿਹੜੀ ਤੁਹਾਡੀ ਆਤਮਿਕ ਜਿਹੜੀ ਭੁੱਖ ਆ ਉਹਨੂੰ ਸ਼ਾਂਤ ਕਰਨਾ, ਪਰ ਜਿਹੜੀ ਆਤਮਾ ਦੀ ਸੌਰੀ ਜਿਹੜੀ ਆਤਮਿਕ ਭੁੱਖ ਆ ਉਹ ਤੁਹਾਡੀ ਜਿਹੜਾ ਸੱਚ ਪ੍ਰਸ਼ਾਦ ਦੇ ਨਾਲ ਦੂਰ ਹੋਣੀ, ਜਿਹਦੇ ਨਾਲ ਆਪਾਂ ਪ੍ਰੇਮ ਪਿਆਰ ਮੁਹੱਬਤ ਜਿਹੜਾ ਉਹ ਸਿੱਖਣਾ ਆ। ਤੇ ਜਿਹੜਾ ਖਾਣਾ ਹਲਵਾ ਪੂੜੀ ਖੀਰ ਆ ਉਹ ਸਾਡੀ ਸਰੀਰਕ ਕਿਰਿਆਵਾਂ ਜਿਹੜੀਆਂ ਆ ਉਹਨਾਂ ਨੂੰ ਸ਼ਾਂਤ ਕਰਨ ਵਾਸਤੇ ਆਪਾਂ ਖਾਂਦੇ ਹਾਂ। ਤੇ ਇਸ ਕਰਕੇ ਇਹ ਤੁਸੀਂ ਇਹ ਵਾਲਾ ਪ੍ਰਸ਼ਾਦ ਜਿਹੜਾ ਕਿਤੇ ਇਹਦੇ ਨਾਲ ਨਾ ਸਮਝ ਲਿਓ ਵੀ ਇਹ ਪ੍ਰਸ਼ਾਦ ਹਲਵਾ ਪੂੜੀ ਖੀਰ ਵਾਲਾ ਪ੍ਰਸ਼ਾਦ ਨਹੀਂ ਹੈਗਾ, ਇਹ ਪ੍ਰਸ਼ਾਦ ਜਿਹੜਾ ਸੱਚ ਦਾ ਪ੍ਰਸ਼ਾਦ ਆ। ਤੇ ਇਸ ਕਰਕੇ ਪਰਮੇਸ਼ਰ ਕਹਿੰਦਾ ਕਿ ਮੈਂ ਕਦੋਂ ਦਾ ਤੁਹਾਨੂੰ ਇਹੀ ਸਿੱਖਿਆ ਦੇ ਰਿਹਾ ਤੇ ਖਾਮਖਾਹ ਮੈਂ ਤੁਹਾਡਾ ਇਹੀ ਤੁਹਾਨੂੰ ਬਾਰ-ਬਾਰ ਕਹਿ ਰਿਹਾ ਵੀ ਆਤਮਾ ਦਾ ਪਰਮਾਤਮਾ ਦੇ ਨਾਲ ਮੇਲ ਕਰਾਓ, ਮੈਨੂੰ ਕੀ ਮਿਲਣਾ ਵਾ। ਇਸ ਕਰਕੇ ਸਾਨੂੰ ਸਿੱਖਣਾ ਚਾਹੀਦਾ। ਪਰਮੇਸ਼ਰ ਇਹੀ ਕਹਿ ਰਿਹਾ ਕਿ ਮੈਂ ਸਾਰਿਆਂ ਨੂੰ ਜਨ ਭਗਤਾਂ ਨੂੰ ਇਹੀ ਜਣਾਈ ਕਰਾ ਰਿਹਾ ਵਾਂ ਕਿ ਆਤਮ ਪਰਮਾਤਮਾ ਦੇ ਨਾਲ ਮੇਲ ਤੁਹਾਡਾ ਮੈਂ ਕਰਾ ਰਿਹਾ ਵਾਂ। ਇਸ ਕਰਕੇ ਪਰਮੇਸ਼ਰ ਦੀ ਜਿਹੜੀ ਇਹ ਸਿੱਖਿਆ ਵਾ, ਚਾਹੇ ਉਹਨਾਂ ਨੇ ਪਿਆਰ ਨਾਲ ਕਹਿਣ ਜਾਂ ਚਾਹੇ ਗੁੱਸੇ ਨਾਲ ਕਹਿਣ, ਇਹ ਸਾਨੂੰ ਮੰਨਣੀ ਚਾਹੀਦੀ ਹੈ ਤੇ ਸਾਨੂੰ ਚੱਲਣਾ ਚਾਹੀਦਾ ਕਿ ਜਿਹੜਾ ਸੱਚ ਦਾ ਪ੍ਰਸ਼ਾਦ ਆ ਉਹ ਸਾਨੂੰ ਉੱਥੋਂ ਲੈ ਕੇ ਗ੍ਰਹਿਣ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੇ ਇੱਕ ਦਿਨ ਇੱਦਾਂ ਦਾ ਆਊਗਾ ਕਿ ਵਾਕਈ ਅਸੀਂ ਸੱਚ ਦਾ ਪ੍ਰਸ਼ਾਦ ਪਰਮਾਤਮਾ ਦਾ ਲਵਾਂਗੇ ਤੇ ਉਹਦੀ ਸਿੱਖਿਆ 'ਤੇ ਚੱਲ ਕੇ ਆਪਣਾ ਜੀਵਨ ਜਿਹੜਾ ਉਹਨੂੰ ਸਫਲ ਕਰਾਂਗੇ। ਸੋ ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਹਰ ਬਾਣੀ ਨੂੰ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਕੋ ਤੇ ਹਰ ਸੰਗਤ ਕੋ ਇਜਾਜ਼ਤ ਚਾਹਾਂਗੀ। ਹਰ ਬਾਣੀ ਪੜ੍ਹਦਿਆਂ ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਅੱਗੇ ਪਿੱਛੇ ਪੜ੍ਹਿਆ ਗਿਆ ਹੋਵੇ ਤੇ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਖਿਮਾ ਦੀ ਜਾਚਕ ਹਾਂ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।